ਕੀਤਾ ਗਿਆ। ਸੋ ਪ੍ਰੀਤਨਗਰ ਦੀਆਂ ਇਹ ਚਾਰ ਚੀਜ਼ਾਂ ਨੇ। ਉਹਦੇ ਬਾਅਦ ਸਾਂਝ ਜਿਹੜੀ ਵੱਡੀ ਚੀਜ਼ ਹੈ, ਡੇਅਰੀ ਮੈਂ ਤੁਹਾਨੂੰ ਦੱਸੀ ਹੈ, ਘਰ ਤੁਸੀਂ ਰੋਟੀ ਨਹੀਂ ਸੀ ਪੱਕਦੀ, ਉਹ ਦੁੱਧ ਗਰਮ ਹੋ ਕੇ ਖੰਡ ਪੈ ਕੇ, ਅੱਜ ਤੇ ਤੁਹਾਨੂੰ ਬੜੇ ਬੜੇ ਇੱਕ ਪੂਰੀ ਰੇਹੜੀ ਤੇ ਜਾਂਦਾ ਸੀ, ਹਰ ਘਰ ਦੀ ਲੋੜ ਪੂਰੀ ਕਰਕੇ ਆਏ ਸੀ।
ਜੀ। ਅੱਛਾ, ਕਿਹੜੀਆਂ ਨਾਮਵਰ ਹਸਤੀਆਂ ਇੱਥੇ ਵਸਦੀਆਂ ਰਹੀਆਂ? ਕੋਈ ਵੱਡੇ ਆਰਟਿਸਟ, ਵੱਡੇ ਅਦਾਕਾਰ, ਵੱਡੇ ਰਾਈਟਰ?
ਇਹ ਇਹ ਇੱਕ ਪਾਸਾ ਹੈ।
ਹਾਂਜੀ।
ਇਹ ਇਹ ਇੱਕ ਪਾਸਾ ਹੈ ਨਾ ਜਿਹਨੇ ਲੋਕਾਂ ਨੂੰ ਖਿੱਚਿਆ।
ਹਾਂ। ਹੂੰ।
ਸੋ ਲੋਕਾਂ ਨੂੰ ਖਿੱਚਣ 'ਚ ਦੋ ਚੀਜ਼ਾਂ ਵਰਤੀਆਂ ਗਈਆਂ, ਇੱਕ ਸਾਹਿਤ,
ਹੂੰ।
ਇੱਕ ਸੰਗੀਤ, ਇੱਕ ਰੰਗਮੰਚ।
ਹੂੰ। ਜੀ।
ਪ੍ਰੀਤਨਗਰ ਨੇ ਸਾਹਿਤ ਵਿੱਚ ਪ੍ਰੀਤ ਲੜੀ ਤੇ ਕਿਤਾਬਾਂ ਦਾ,
ਜੀ।
ਆਰਟਸ ਵਿੱਚ ਤੇ ਲੋਕਾਂ ਨੂੰ ਸਿਖਾਇਆ ਗਿਆ ਕਿ ਤੁਸੀਂ ਕਰੇ, ਔਰ ਆਮ ਪਿੰਡਾਂ ਵਾਲੇ ਲੋਕਾਂ ਨੂੰ ਅਸੀਂ ਲੈ ਕੇ ਇੱਥੇ ਸਕੂਲ ਵੀ ਲਾਏ, ਰਿਆਤਰੀ ਸਕੂਲ ਵੀ ਲਾਏ,
ਹੂੰ। ਹੂੰ। ਹੂੰ।
ਵੱਡੇ ਵੱਡੇ ਬਜ਼ੁਰਗਾਂ ਨੂੰ ਜਿਨ੍ਹਾਂ ਕੋਲ ਕਲਾ ਸੀ ਸਰ। ਅੱਛਾ, ਉਹਦੇ ਬਾਅਦ ਜਿਹੜੀ ਵੱਡੀ ਗੱਲ ਹੈ ਕਿ ਸਾਹਿਤ ਦੇ ਨਾਲ ਕਲ ਆਰਟ ਤੇ ਕਲਾ ਆਇਆ ਔਰ ਉਹਦੇ ਬਾਅਦ ਰੰਗਮੰਚ ਆਇਆ।
ਹੂੰ।
ਸੋ ਇਹਨਾਂ ਤਿੰਨਾਂ ਚੀਜ਼ਾਂ ਨੂੰ ਰਲੇ ਹੋਏ ਪੰਜਾਬ ਦੀ ਜਾਂ ਆਲੇ ਦੁਆਲੇ ਦੀ ਹਸਤੀਆਂ ਜਿਹੜੀਆਂ ਸਨ, ਉਹ ਪ੍ਰੀਤਨਗਰ ਆਉਣੀਆਂ ਸ਼ੁਰੂ ਹੋ ਗਈਆਂ।
ਹੂੰ।
ਸੋ ਉੱਨੀ ਸੌ ਇਕਤਾਲੀ ਦੀ ਗੱਲ ਹੈ ਜਦੋਂ ਪ੍ਰੀਤਨਗਰ ਨੂੰ ਸ਼ਾਂਤੀ ਪੰਜਾਬ ਨੇ ਜਾਂ ਸ਼ਾਂਤੀ ਨਿਕੇਤਨ ਕਹਿਣਾ ਸ਼ੁਰੂ ਕਰਤਾ।
ਹੂੰ।
ਸੋ ਜਦੋਂ ਟੈਗੋਰ ਨੇ ਸੁਣਿਆ,
ਹੂੰ।
ਸੋ ਪ੍ਰੀਤਨਗਰ ਦੀ ਬੜੀ ਵੱਡੀ ਜਿੱਤ ਹੈ ਕਿ ਟੈਗੋਰ ਜਦੋਂ ਮਈ 'ਚ ਹਲੇ ਜਿੰਦੇ ਸਨ, ਉਹਨਾਂ ਵਿਸ਼ਵ ਭਾਰਤੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਸਾਡੇ ਕੋਲ ਜਾ ਕੇ ਵੇਖਿਆ ਕਿ ਜਾ ਕੇ ਦੇਖ ਪ੍ਰੀਤਨਗਰ ਕੀ ਹੈ।
ਹੂੰ। ਜੀ। ਹੂੰ।
ਸੋ ਉਹਦਾ ਜਿਹੜਾ ਕਮੈਂਟ ਹੈ ਉਹ ਹੈ ਕਿ ਬਈ ਪ੍ਰੀਤਨਗਰ ਸੱਚਮੁੱਚ ਸ਼ਾਂਤੀ ਨਿਕੇਤਨ ਦੀ ਭੈਣ ਹੈ।
ਹੂੰ।
ਲੋਕ ਹੌਲੀ ਹੌਲੀ ਆ ਗਏ, ਵਸਣੇ ਸ਼ੁਰੂ ਹੋ ਗਏ।
ਹੂੰ।
ਇਹ ਦੇਖ ਕੇ ਸਾਡੇ ਕੋਲ ਉੱਨੀ ਸੌ ਬਤਾਲੀ 'ਚ ਨਹਿਰੂ ਵੀ ਆਏ।
ਅੱਛਾ ਜੀ, ਪੰਡਤ ਨਹਿਰੂ ਆਏ। ਜੀ।
ਇਹ ਜਦੋਂ ਚੁਣਨੀਆਂ ਵਜੀਆਂ, ਫਿਰ ਇਹਦੇ ਨਾਲ ਆਲੇ ਦੁਆਲੇ ਗੱਲਾਂ ਸ਼ੁਰੂ ਹੋ ਗਈਆਂ।
ਹੂੰ।
ਪ੍ਰੀਤਨਗਰ ਨੇ ਪਹਿਲੀ ਜਿਹੜੀ ਹੈ ਪ੍ਰਥਾ ਪਾਈ ਪ੍ਰੀਤ ਮਿਲਣੀ ਦੀ,
ਹੂੰ।
ਜਿਹਦੇ 'ਚ ਪਹਿਲਾ ਨਾਟ ਨਾਟਕ ਵੀ ਹੋਇਆ ਤੇ ਪਹਿਲਾ ਨਾਟਕ ਤੁਹਾਡੇ ਉਹ ਜਿਹੜਾ
ਹੂੰ।
ਹੌਲੀ ਹੌਲੀ ਨਾਟਕ ਵੀ ਹੁੰਦੇ ਰਹੇ, ਹੌਲੀ ਹੌਲੀ ਸਭਾਵਾਂ ਵੀ ਹੁੰਦੀਆਂ ਰਹੀਆਂ।
ਹੂੰ।
ਇਹਨਾਂ ਨੇ ਪੰਜਾਬ ਦੇ ਬੁੱਧੀਜੀਵਾਂ ਨੂੰ ਖਿੱਚਿਆ, ਕਿਉਂਕਿ ਉਹਨਾਂ ਨੂੰ ਪਲੈਟਫਾਰਮ ਵੀ ਚਾਹੀਦਾ ਸੀ ਕਿਸੇ ਗੱਲ ਕਰਨ ਦਾ। ਸੋ ਉਹ ਪ੍ਰੀਤਨਗਰ ਆਉਣੇ ਸ਼ੁਰੂ ਹੋ ਗਏ।
ਜੀ।
ਸੋ ਪ੍ਰੀਤਨਗਰ 'ਚ ਕੁਝ ਲੋਕ ਉਹ ਵੀ ਆਏ ਜਿਹੜੇ ਸਾਹਿਤਕਾਰ ਨੇ, ਕੁਝ ਲੋਕ ਉਹ ਵੀ ਆਏ ਜਿਹੜੇ ਸੋਚਦੇ ਨੇ, ਅਤੇ ਕੁਝ ਲੋਕ ਉਹ ਵੀ ਆਏ ਕਿ ਜਿਹੜੇ ਕਿਸੇ ਥਾਂ ਉੱਠ ਕੇ ਇੱਥੇ ਆ ਸਕਦੇ ਸਨ, ਬੱਚਿਆਂ ਨੂੰ ਪੜ੍ਹਾ ਸਕਦੇ ਸਨ।
ਹੂੰ।
ਸੋ ਪਰਿਵਾਰ। ਸੋ ਜਿਹੜੀ ਗੱਲ ਹੈਗੀ ਹੈ ਕਿ ਜਿਹੜੇ ਇੱਥੇ ਰਹੇ ਕੋਈ,
ਹੂੰ।
ਉਹਨਾਂ ਸਭ ਤੋਂ ਪਹਿਲੇ ਨਾਨਕ ਸਿੰਘ ਜੀ ਨੇ,
ਨਾਵਲਕਾਰ ਨਾਨਕ ਸਿੰਘ।
ਹਾਂਜੀ,
ਜੀ।
ਭਜਨ ਸਿੰਘ ਹੋਰੀ ਸਨ ਜਿਹੜੇ ਪੱਤਰਕਾਰ ਸਨ।
ਹੂੰ।
ਫਿਰ ਜਿਹੜੇ ਨੇ ਪਿਆਰਾ ਸਿੰਘ ਸਹਿਰਾਈ, ਨੌਰੰਗ ਸਿੰਘ ਜਿਹੜੇ ਨੇ ਸਾਹਿਤ ਵਾਲੇ ਪਾਸੇ, ਉਹਨਾਂ ਚੋਂ ਸੋਲਾਂ ਚੋਂ ਉਹ ਸਨ।
ਜੀ। ਜੀ।
ਹੌਲੀ ਹੌਲੀ ਹੋਰ ਲੋਕ ਜਦੋਂ ਪ੍ਰੀਤ ਮਿਲਣੀਆਂ ਸ਼ੁਰੂ ਹੋ ਗਈਆਂ ਅਤੇ ਲੋਕ ਆਉਣੇ ਸ਼ੁਰੂ ਹੋ ਗਏ।
ਬਲਰਾਜ ਸਾਹਨੀ ਦਾ ਕੀ ਰਿਸ਼ਤਾ ਰਿਹਾ ਇੱਥੇ?
ਉਹ ਉਹ ਵੀ ਮੈਂ ਆ ਜਾਣਾ, ਪਰ ਉਹ ਜ਼ਿਕਰ ਪਿੱਛੋਂ ਆਏਗਾ, ਉਹ ਦੂਰ ਹੈ, ਦੂਰ ਹੈ।
ਜੀ।
ਸੋ ਇੱਥੇ ਪਲੈਟਫਾਰਮ ਮਿਲਣਾ ਸ਼ੁਰੂ ਕੀਤਾ। ਆਲੇ ਦੁਆਲੇ ਦੇ ਪਿੰਡਾਂ ਚੋਂ ਜਿਹੜੇ ਫੋਕ ਥੀਏਟਰ ਦਾ, ਪ੍ਰੀਤਨਗਰ ਨੂੰ ਫੋਕ ਥੀਏਟਰ ਦੀ ਜਨਮ ਭੂਮੀ ਕਹਿੰਦੇ, ਫਿਰ ਬੱਚਿਆਂ ਦਾ ਥੀਏਟਰ ਦੀ ਜਨਮ ਭੂਮੀ ਕਹਿੰਦੇ ਨੇ, ਫਿਰ ਥੀਏਟਰ ਆਇਆ।
ਹੂੰ।
ਸੋ ਹੌਲੀ ਹੌਲੀ ਪਹਿਲਾਂ ਸਵੇਰੇ ਬਹਿ ਬਹਿਸਾਂ ਬੂਸੀਆਂ ਉਹ ਮਾਮਲੇ ਹੁੰਦੇ, ਸ਼ਾਮ ਨੂੰ ਡਰਾਮੇ ਹੁੰਦੇ। ਤੁਸੀਂ ਇਹ ਦੇਖ ਲਓ ਕਿ ਬਿਨਾਂ ਬੱਤੀ ਦੇ ਤੁਸੀਂ ਡਰਾਮਾ ਕਰਨਾ ਔਰ ਤੁਹਾਡੀ ਆਡੀਅੰਸ ਦਸ ਪੰਦਰਾਂ ਹਜ਼ਾਰ ਬੈਠੀ ਹੈ।
ਹੂੰ।
ਸੋ ਉਹ ਗੈਸ ਦੀਆਂ ਲਾਈਟਾਂ ਨੇ, ਸਭ ਕੁਝ ਹੈ, ਲੇਕਿਨ ਡਰਾਮੇ ਲਈ ਤੁਸੀਂ ਪ੍ਰੀਤਨਗਰ 'ਚ ਕੀ ਸਾਰੇ ਹਿੰਦੁਸਤਾਨ 'ਚ ਪਹਿਲੀ ਜਿਹੜੀ ਹੈ ਓਪਨ ਏਅਰ ਥੀਏਟਰ ਪ੍ਰੀਤਨਗਰ ਨੇ ਬਣਾਇਆ।
ਠੀਕ ਹੈ ਜੀ।
ਉਹ ਜਿਹੜਾ ਤੁਸੀਂ ਤਲਾਅ ਦੇਖਦੇ ਹੋ ਨਾ ਸਾਹਮਣੇ, ਅੱਜ ਤੇ ਪਾਣੀ ਹੈ, ਇਹ ਜਹਾਂਗੀਰ ਦੇ ਵੇਲੇ ਦਾ ਵੈਸੇ।
ਹੂੰ ਹੂੰ। ਅੱਛਾ ਜੀ।
ਉਹਨੂੰ ਅਸੀਂ ਭਰ ਦਿੱਤਾ ਸੀ।
ਹੂੰ।
ਦਸ ਪੌੜੀਆਂ ਹੁੰਦੀਆਂ ਸਨ, ਪਰ ਅਸੀਂ ਸੱਤ ਰੱਖਤੀਆਂ ਸਨ ਅਤੇ ਵਿਚਕਾਰ ਕਰਕੇ ਇੱਕ ਪਾਸੇ ਤੇ ਖੇਡ ਮੈਦਾਨ ਬਣਾ ਤੇ ਇੱਕ ਵਿਚਕਾਰ ਕਰਕੇ ਸਟੇਜ ਬਣਾ ਦਿੱਤੀ ਸੀ ਅਤੇ ਆਲੇ ਦੁਆਲੇ ਲੋਕ ਬੈਠਦੇ ਨੇ।
ਹੂੰ। ਹੂੰ।
ਸਟੇਜ 'ਤੇ ਤੁਸੀਂ ਡਰਾਮਾ ਕਰਦੇ ਹੋ, ਘੁੰਮਦੇ ਘੁੰਮਦੇ ਲੋਕਾਂ ਨੂੰ ਇਹਨੂੰ ਵੀ ਦਿਸਦਾ, ਉਹਨੂੰ ਵੀ ਦਿਸਦਾ।
ਜੀ।
ਔਰ ਉਹਦੇ ਨਾਲ ਜਿਹੜਾ ਦੇਖਣ ਲਈ ਲੋਕਾਂ ਤੁਹਾਡੇ ਲਈ ਇੰਤਜ਼ਾਮ ਹੈ ਕਿ ਲੋਕਾਂ ਨੂੰ ਦਿਸੋ, ਉਹਦੇ ਲਈ ਤੁਸੀਂ ਇੰਨਾ ਸਿਸਟਮ ਬਣਾ ਲੈਂਦੇ ਹੋ
ਹੂੰ। ਹੂੰ।
ਗੈਸਾਂ ਦਾ, ਉਹਦੇ ਲਈ ਉਹਦੇ ਲਈ ਕਿ ਜਿਸ ਤਰ੍ਹਾਂ ਕਿ ਹੁਣ ਇੱਕ ਡਰਾਮਾ ਸੀ ਜਿਹਦੇ 'ਚ ਰੱਬ ਪੇਸ਼ ਕਰਨਾ ਸੀ,
ਚਲੋ।
ਉਹ ਸਰਦਾਰ ਜੀ ਨੇ ਸੋਚਿਆ ਕਿ ਉਹ ਉਹਦੇ ਪੱਗ 'ਚ ਨਾ ਵੱਡੀ ਬੈਟਰੀ ਲਾ ਦਿੱਤੀ। ਜਿਸ ਤਰ੍ਹਾਂ ਤੁਹਾਡੇ ਵੇਖਿਆ ਨਾ ਗੁਰੂਆਂ ਦੇ ਪਿੱਛੇ ਉਹ ਬਣਾਉਂਦੇ ਨੇ ਔਰਾ ਜਿਹਨੂੰ ਕਹਿੰਦੇ ਨੇ, ਇਹ ਮਤਲਬ ਲੋਕਾਂ ਨੂੰ ਦੱਸੇ ਕਿ ਬਈ ਇਹ।
ਹੂੰ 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 ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਜਿਹੜੇ ਤਜਰਬੇ ਜਿਹੜੇ ਨੇ, ਜਿਹੜੇ ਉਦੋਂ ਕਿਤੇ ਕੀਤੇ ਨਹੀਂ ਜਾ ਸਕਦੇ ਸੀ, ਉਹ ਇੱਥੇ ਕੀਤੇ ਗਏ।
ਜੀ, ਠੀਕ ਹੈ।
ਸੋ ਪ੍ਰੀਤਨਗਰ ਨੇ ਰੰਗਮੰਚ ਨੂੰ ਨਵੀਆਂ ਲੀਹਾਂ 'ਤੇ ਪਾਉਣ ਲਈ, ਉਦੋਂ ਰੰਗਮੰਚ ਸਾਡਾ ਜਿਹੜਾ ਸੀ ਬੜਾ ਘੁੱਟਿਆ ਹੋਇਆ ਸੀ, ਕੁਝ ਵਿਸ਼ੇ ਵੀ ਨਵੇਂ ਪੇਸ਼ ਕੀਤੇ ਅਤੇ ਉਹਦੇ ਸੋ ਇਹਦੇ ਲਈ ਬੜੇ ਲੋਕ ਇੱਥੇ ਆਉਣੇ ਸ਼ੁਰੂ ਹੋਏ।
ਠੀਕ ਹੈ
ਸੋ ਪਹਿਲਾ ਜਿਹੜਾ ਗੱਲ ਹੈ, ਗੱਲ ਕਿ ਪ੍ਰੀਤਲੜੀ ਜਿਹੜੀ ਹੈ ਉਦੋਂ ਤਿੰਨ ਜ਼ਬਾਨਾਂ 'ਚ ਛਪਦੀ ਸੀ,
ਜੀ।
ਪੰਜਾਬੀ, ਹਿੰਦੀ ਅਤੇ ਉਰਦੂ।
ਉਰਦੂ ਜੀ।
ਫਿਰ ਹੌਲੀ ਹੌਲੀ ਲੋਕਾਂ ਦੀ ਮੰਗ ਪਈ, ਜਿਹੜੇ ਅੰਗਰੇਜ਼ ਜਿਹੜੇ ਸਨ, ਫਿਰ ਉਹਦੇ 'ਚ ਅੰਗਰੇਜ਼ੀ 'ਚ ਵੀ ਪਰਚਾ ਛਪਣਾ ਸ਼ੁਰੂ ਹੋਇਆ।
ਹੂੰ।
ਸੋ ਇੰਨੇ ਲੋਕਾਂ ਦੇ ਕੋਲ ਜਾਂਦਾ ਸੀ, ਉਹਨਾਂ ਨੂੰ ਪਤਾ ਲੱਗਦਾ ਸੀ ਕਿ ਪ੍ਰੀਤਨਗਰ ਕੀ ਹੋ ਰਿਹਾ। ਸੋ ਉਹ ਕ ਇੱਥੇ ਸਾਨੂੰ ਉਸ ਵੇਲੇ ਅੰਮ੍ਰਿਤਸਰੋਂ ਅੱਠ ਬੱਸਾਂ ਆਉਂਦੀਆਂ ਸੀ, ਚਾਰ ਲਾਹੌਰ ਅੰਮ੍ਰਿਤਸਰ, ਅਤੇ ਸੌ ਦਾ ਬਿਸਤਰਿਆਂ ਦਾ ਗੈਸਟ ਹਾਊਸ ਸੀ ਸਾਡੇ ਕੋਲ।
ਠੀਕ ਹੈ।
ਰੋਟੀ ਤਾਂ ਇਕੱਠੀ ਖਾਂਦੇ ਸਨ ਸਾਰੇ, ਠੀਕ ਹੈ।
ਠੀਕ।
ਸੋ ਇਹ ਪ੍ਰੀਤਨਗਰ 'ਚ ਆਉਣਾ ਸ਼ਾਣਾ ਸ਼ੁਰੂ ਹੋਇਆ। ਉਹਦੇ ਆਉਣ ਨਾਲ ਕੁਝ ਸਧਾਰਨ ਲੋਕ ਆਏ, ਕੁਝ ਸੋਚਣ ਵਾਲੇ ਲੋਕ ਆਏ, ਕੁਝ ਨੇ ਜਿਨ੍ਹਾਂ ਦੀ ਸੋਚ ਤਿੱਖੀ ਹੋ ਚੁੱਕੀ ਸੀ ਉਹ ਲੋਕ ਆਏ।
ਹੂੰ ਠੀਕ ਹੈ।
ਸੋ ਜ਼ਿਕਰ ਹੈ ਤੁਹਾਡਾ ਕਿ ਮੈਂ ਸਕੂਲ ਦੀ ਗੱਲ ਕੀਤੀ ਹੈ। ਪੁਰਾਣੀਆਂ ਫਿਲਮਾਂ 'ਚ ਇੱਕ ਮਿਊਜ਼ਿਕ ਦੇ ਡਾਇਰੈਕਟਰ ਹੁੰਦਾ ਸੀ ਰਵੀ,
ਹੂੰ
ਉਹ ਪ੍ਰੀਤਨਗਰ ਦਾ ਸਟੂਡੈਂਟ ਰਿਹਾ ਸੀ।
ਜੀ।
ਜਿਹੜਾ ਦਸਤਾਵੇਜ਼ੀ ਫਿਲਮ ਹੈ ਉਹਦੇ 'ਚ ਹਿੰਦੁਸਤਾਨ ਦਾ ਜਿਹੜਾ ਸਭ ਤੋਂ ਪਹਿਲਾ ਅੰਤਰਰਾਸ਼ਟਰੀ ਪੱਧਰ ਦਾ ਪਛਾਣਿਆ ਦਸਤਾਵੇਜ਼ੀ ਕਲਾਕਾਰ ਸੀ ਬਣਾਉਣ ਵਾਲਾ ਸੁਖਦੇਵ, ਉਹ ਸਾਡੇ ਸਕੂਲ ਦਾ ਸਟੂਡੈਂਟ ਸੀ।
ਹੂੰ।
ਉਦੋਂ ਓਲੰਪਿਕ ਵੱਲ ਤਾਂ ਸਾਡਾ ਨਹੀਂ ਸੀ ਜਾਂਦਾ, ਲੇਕਿਨ ਇਹ ਕਿ ਪੰਜਾਬ ਦੀ ਹਾਕੀ ਦਾ
ਹੂੰ
ਇੱਕ ਮਿਡਫੀਲਡ ਪਾਉਂਦੀ, ਉਹ ਸਾਡੇ ਸਕੂਲ ਦਾ ਸਟੂਡੈਂਟ ਰਿਹਾ ਸੀ। ਸੋ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਵੱਖਰੀਆਂ ਵੱਖਰੀਆਂ।
ਠੀਕ ਹੈ।
ਪ੍ਰੀਤਨਗਰ 'ਚ ਇਹਦੇ ਤੋਂ ਬਿਨਾਂ ਹਰ ਵੇਲੇ ਸਕੂਲ ਵਿੱਚ ਹਰ ਮੰਗਲਵਾਰ ਦੀ ਰਾਤ ਨੂੰ, ਇਤਵਾਰ ਨੂੰ ਛੁੱਟੀ ਹੁੰਦੀ ਸੀ, ਇਤਵਾਰ ਨੂੰ ਨਹੀਂ, ਬੁੱਧਵਾਰ ਨੂੰ ਛੁੱਟੀ ਹੁੰਦੀ ਸੀ, ਕਿਉਂਕਿ ਬੜੇ ਲੋਕ ਬਾਹਰੋਂ ਆਉਂਦੇ ਸੀ ਸਾਰੇ। ਹਰ ਮੰਗਲਵਾਰ ਦੀ ਰਾਤ ਨੂੰ ਬੱਚੇ ਆਪੇ ਲਿਖਿਆ ਨਾਟਕ, ਆਪੇ ਗਾਇਆ ਹੋਇਆ, ਆਪੇ ਹੀ ਸਾਰਾ ਕੁਝ।
ਠੀਕ।
ਪਰ ਪ੍ਰੀਤਨਗਰ ਦੀ ਇੰਨੀ ਆਬਾਦੋ ਆਬਾਦੀ ਜਿਹੜੀ ਉਹਨਾਂ ਨੂੰ ਦੇਖਣ ਆਉਂਦੀ ਸੀ।
ਜੀ।
ਸੋ ਇਹ ਜਿਹੜੀ ਗੱਲ ਹੈ, ਉਹਦੇ 'ਚ ਫਿਰ ਪਿੱਛੋਂ ਕੁਛ ਹਰ ਟਰਮ ਦਾ ਚੰਗਾ ਚੁਣਿਆ ਜਾਂਦਾ ਸੀ ਤੇ ਅਖੀਰ 'ਤੇ ਫਾਈਨਲ ਹੀ ਜਾਣਾ ਸੀ। ਉਹ ਇੱਕ ਵਾਰੀ ਡਰਾਮਾ, ਉਹਦੇ 'ਚ ਮਦਦ ਕਰਨ ਲਈ ਸਰਦਾਰ ਨਾਨਕ ਸਿੰਘ ਵੀ ਮਦਦ ਕਰਦੇ ਸੀ, ਸੋਭਾ ਸਿੰਘ ਹੋਰੀ ਵੀ ਚੰਗੇ ਪਨ ਉਹ ਕਰਦੇ ਹੁੰਦੇ ਸਨ। ਸੋ ਇਹ ਪਾਸੇ ਨੇ। ਫਿਰ ਉਹਦੇ ਬਾਅਦ ਮਿਊਜ਼ਿਕ ਦਾ ਸਾਡਾ ਸੀ, ਸਾਡਾ ਜਿਹੜਾ ਮਿਊਜ਼ਿਕ ਦਾ ਟੀਚਰ ਸੀ, ਉਹ ਇੱਕ ਬਹੁਤ ਵੱਡੇ ਭਾਰਤੀ ਦੇ ਸੀ, ਉਹਦਾ ਨਾਂ ਸੀ ਅਨਾਇਤ ਅਲੀ ਖਾਨ,
ਹੂੰ।
ਜਿਹਦਾ ਪੁੱਤਰ ਵਲਾਇਤ ਅਲੀ ਖਾਨ ਬੜਾ ਮਸ਼ਹੂਰ ਸਿਤਾਰੀਆ ਹੋਇਆ, ਉਹਦੇ ਉਹ ਸ਼ਾਗਿਰਦ ਸਨ।
ਹੂੰ। ਜੀ।
ਸੋ ਮਿਊਜ਼ਿਕ 'ਚ ਹੋਇਆ, ਨਵੀਆਂ ਤਰਜ਼ਾਂ ਬਣੀਆਂ ਨਵੇਂ, ਔਰ ਫਿਰ ਲਿਖਣ ਲਈ ਨਵੇਂ ਗਾਣੇ ਦੇਣੇ ਪਏ, ਸਾਨੂੰ ਲੋੜਾਂ ਪੂਰੀਆਂ।
ਹੂੰ। ਹੂੰ। ਹੂੰ।
ਸੋ ਇਹ ਸਾਰੇ ਗੱਲ ਨੇ ਪ੍ਰੀਤਨਗਰ ਨੂੰ ਮੈਂ ਸੋ ਪ੍ਰੀਤ ਮਿਲਨੀਆਂ 'ਚ ਆਏ।
ਹੂੰ।
ਜਿਹੜੇ ਬਲਵੰਤ ਗਾਰਗੀ ਹੈ, ਐਡਾ ਮਸ਼ਹੂਰ ਹੈ, ਉਹਦਾ ਪਹਿਲਾ ਨਾਟਕ ਲੋਹਾ ਕੋਟ ਇੱਥੇ ਲਿਖਿਆ ਗਿਆ, ਇੱਥੇ ਖੇਡਿਆ ਗਿਆ।
ਹੂੰ। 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 ਅੱਛਾ ਜੀ। ਜੀ।
ਪੰਜਾਬੀ ਪਿੱਛੋਂ ਹਿੰਦੀ ਫਿਲਮਾਂ 'ਚ ਬੜੀ ਮਸ਼ਹੂਰ ਫਿਲਮ ਐਕਟਰਸ ਹੋਈ ਹੈ ਅਚਲਾ ਸਚਦੇਵ,
ਹੂੰ।
ਉਹਦਾ ਅਸਲੀ ਨਾਂ ਰਜਿੰਦਰ ਕੌਰ ਸੀ ਅਤੇ ਉਹ ਬਲਵੰਤ ਗਾਰਗੀ ਦੇ ਪਹਿਲੇ ਨਾਟਕ ਵਿੱਚ ਸੰਤੀ ਦਾ ਰੋਲ ਉਹਨੇ ਕੀਤਾ ਸੀ।
ਜੀ। ਜੀ।
ਫਿਰ ਗੁਰਸ਼ਰਨ ਹੋਰਾਂ ਦੇ ਤੁਸੀਂ ਨਾਟਕ ਕਰਦੇ ਰਹੇ ਹੋ, ਲੇਕਿਨ ਗੁਰਸ਼ਰਨ ਹੋਰਾਂ ਦਾ ਭਰਾ ਜਿਹੜੇ ਸਨ ਉਹ ਪ੍ਰੀਤਨਗਰ ਸਨ।
ਜੀ।
ਉਹਨਾਂ ਦੀ ਉਹਨਾਂ ਦੀ ਪਤਨੀ ਜਿਹੜੀ ਹੈ ਉਹ ਪ੍ਰੀਤਨਗਰ ਦੀ ਸੀ, ਉਹ ਨਾਟਕਾਂ 'ਚ ਕੰਮ ਕਰਦੀ ਸੀ।
ਜੀ।
ਉਹ ਪਤਨੀ ਤੁਹਾਨੂੰ ਮੈਂ ਦੱਸ ਦਿਆਂ ਕਿ ਵੀ ਉਹ ਜਗਜੀਤ ਸਿੰਘ ਅਰੋੜਾ ਜਿਹੜੇ ਨਾ ਬੰਗਲਾਦੇਸ਼ ਦੇ ਲਿਬਰੇਟਰ, ਉਹਨਾਂ ਦੀ ਭੈਣ ਸੀ।
ਹੂੰ। ਜਿਹੜੇ ਜਨਰਲ ਸੀਗੇ ਭਾਰਤੀ ਫੌਜ ਦੇ, ਜਗਦੀਸ਼ ਸਿੰਘ ਅਰੋੜਾ ਦੀ ਭੈਣ ਸੀ ਬੀਬੀ ਕੈਲਾਸ਼।
ਹਾਂ ਹਾਂ, ਬੀਬੀ ਕੈਲਾਸ਼ ਤੇ ਗੁਰਸ਼ਰਨ ਹੋਰਾਂ ਦੀ ਵਹੁਟੀ ਹੈ।
ਹਾਂਜੀ,
ਨਹੀਂ, ਗੁਰਸ਼ਰਨ ਦੇ ਵੱਡੇ ਭਰਾ ਦੀ, ਇੰਦਰਜੀਤ।
ਵੱਡੇ ਭਰਾ ਦੀ। ਠੀਕ ਹੈ ਜੀ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਗੁਰਸ਼ਰਨ ਹੋਰੀ ਤਾਂ ਪਿੱਛੋਂ ਆਇਆ ਨਾ ਪ੍ਰੀਤਨਗਰ।
ਠੀਕ ਹੈ ਜੀ।
ਸੋ ਇਹ ਉਹਨਾਂ ਨੂੰ ਹੌਲੀ ਹੌਲੀ ਹੋਇਆ। ਸੋ ਉਹਦੇ ਬਾਅਦ ਉੱਨੀ ਸੌ ਸੰਤਾਲੀ ਤੱਕ ਪ੍ਰੀਤਨਗਰ ਭਰ ਜੋਬਨ 'ਤੇ ਰਿਹਾ।
ਹੂੰ।
ਪਰ ਫਿਰ ਜਿਹੜੀ ਵੱਡੀ ਗੱਲ ਹੈ ਪ੍ਰੀਤਨਗਰ ਦੀ ਕਿ ਇਹ ਸਾਰੇ ਜਿਹੜੇ ਇੱਥੇ ਜਿੰਨੇ ਲੋਕ ਸਨ, ਉਹ ਕਿ ਸਾਂਝ ਹੀ ਜਿਉਂਦੇ ਸਨ। ਹਰ ਕੋਈ ਆਪਣਾ ਆਪਣਾ ਹਿੱਸਾ ਪਾਉਂਦਾ ਸੀ। ਸੋ ਹਰ ਕਿਸੇ ਨੇ ਦਾ ਇਹ ਉੱਦਮ ਹੁੰਦਾ ਸੀ ਕਿ ਜੋ ਮੇਰੇ ਕੋਲ ਹੈ, ਮੈਂ ਸਾਰਿਆਂ ਨਾਲ ਸਾਂਝਾ ਕਰ ਸਕਾਂ।
ਹੂੰ ਠੀਕ ਹੈ ਜੀ।
ਸੋ ਜਿਹੜਾ ਸਾਂਝ ਦਾ ਸੰਕਲਪ ਹੈ ਨਾ, ਉਹ ਇਸ ਗੱਲ 'ਚ ਸੀ ਸਿਗਨੀਫਾਈਡ ਕਿ ਬਈ ਤੁਹਾਡੇ ਤੁਹਾਡੀ ਬੋਲੀ 'ਚ,
ਹੂੰ
ਤੁਹਾਡੇ ਵਿਹਾਰ 'ਚ, ਤੁਹਾਡੀ ਰਹਿਣੀ 'ਚ
ਹੂੰ
ਜਿਹੜਾ ਹੈ ਇੱਕ ਦੂਜੇ ਨਾਲ ਜੁੜ ਕੇ ਰਹਿ ਸਕੋ।
ਹੂੰ
ਤੁਹਾਡੇ ਖੰਘਾਂ ਖੰਗਰੇ ਜਿਹੜੇ ਨੇ, ਉਹ ਝੜ ਜਾਂਦੇ ਨੇ ਜਦੋਂ ਤੁਸੀਂ ਸਾਹਮਣੇ। ਲੇਕਿਨ ਇਹ ਕਿ ਉਹਦੇ ਬਾਅਦ ਉਹਨਾਂ ਇਹ ਕਿਹਾ ਕਿ ਇੱਕ ਖੰਘਾਂ ਖੰਗਰੇ ਤਾਂ ਝੜਦੇ ਨੇ ਜਦੋਂ ਤੁਸੀਂ ਸਾਰੇ ਬ੍ਰਹਮੰਡ ਦਾ ਗਿਆਨ ਨੂੰ ਘੋਖਣਾ ਸ਼ੁਰੂ ਕਰ ਦਿਓ। ਸੋ ਗਿਆਨ ਜਿਹੜਾ ਹੈ,
ਹੂੰ
ਉਹ ਤਾਂ ਆਉਂਦਾ ਹੈ,
ਹੂੰ
ਗਿਆਨ ਉਦੋਂ ਆਉਂਦਾ ਜਦੋਂ ਤੁਹਾਡੇ ਕੋਲ ਸਾਧਨ ਹੋ।
ਚਲੋ।
ਸਾਧਨ ਤੁਸੀਂ ਪੈਦਾ ਕਰਦੇ ਹੋ, ਆਪ ਇਕੱਲੇ ਨਹੀਂ ਕਰ ਸਕਦੇ, ਆਲੇ ਦੁਆਲੇ ਚੋਂ ਕਰਨੇ ਪੈਂਦੇ ਨੇ।
ਠੀਕ ਹੈ ਜੀ, ਚਲੋ ਇਹਨੂੰ ਆਪਾਂ ਹੁਣ ਤਾਂ ਦੋਸਤੋ, ਇਹ ਸੀ ਸਰਦਾਰ ਹਿਰਦੇਪਾਲ ਸਿੰਘ ਜੀ, ਜਿਹੜੇ ਕਿ ਵੱਡੇ ਸੁਪਨਸਾਜ਼, ਵੱਡੇ ਸਾਹਿਤਕਾਰ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਜਿਨ੍ਹਾਂ ਨੇ ਪ੍ਰੀਤਨਗਰ ਵਸਾਇਆ।
ਸੋ ਸਾਂ।
ਅਸੀਂ ਉਸ ਥਾਂ ਦੇ ਵਿੱਚ ਅੱਜ ਉਹਨਾਂ ਦੇ ਘਰ ਦੇ ਵਿੱਚ ਬੈਠ ਕੇ ਸਰਦਾਰ ਹਿਰਦੇਪਾਲ ਸਿੰਘ ਜੀ, ਜਿਨ੍ਹਾਂ ਨੇ ਬਾਲ ਸਾਹਿਤ ਦੇ ਉੱਤੇ ਵੱਡਾ ਕੰਮ ਕੀਤਾ ਹੈ, ਉਹਨਾਂ ਦੇ ਵਿਚਾਰ ਸੁਣੇ ਨੇ ਤੇ ਮੈਨੂੰ ਇਹ ਕੋਈ ਗੱਲ ਦੁਹਰਾਉਣ ਦੀ ਲੋੜ ਨਹੀਂ। ਆਸ ਕਰਦੇ ਹਾਂ ਤੁਹਾਨੂੰ ਇਹ ਗੱਲ ਜੇ ਚੰਗੀ ਲੱਗੀ ਹੋਵੇਗੀ ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਇਹ ਤੋਂ ਪ੍ਰੇਰਣਾ ਲਿਓ ਕਿ ਪ੍ਰੀਤ ਨਗਰ, ਜਿਹਦਾ ਨਾਂ ਵੀ ਪ੍ਰੀਤ ਨਗਰ ਤੇ ਜਿਨ੍ਹਾਂ ਦਾ ਸੁਪਨਾ ਵੀ ਸੀ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨਾ, ਉਹ ਸਾਨੂੰ ਪ੍ਰੀਤ ਨਗਰ ਤੋਂ ਅੱਜ ਮਿਲਦਾ। ਤੇ ਉਹ ਸਾਂਝ ਵਾਲਾ ਸੰਕਲਪ ਤੇ ਸਰਬੱਤ ਦੇ ਭਲੇ ਵਾਲਾ ਸੰਕਲਪ ਹੈ ਜਿਹੜਾ ਉਹ ਇੱਥੇ ਸਾਨੂੰ ਅੱਜ ਦੇਖਣ ਨੂੰ ਮਿਲਿਆ ਕਿ ਕਿਵੇਂ ਇਹਨਾਂ ਨੇ ਉਹਨੂੰ ਤੋਰਿਆ ਸੀ ਕਿ ਦੇਸ਼ ਦੀ ਵੰਡ ਨੇ ਇਸ ਨੂੰ ਪ੍ਰਭਾਵਿਤ ਜ਼ਰੂਰ ਕੀਤਾ, ਕਿਉਂਕਿ ਕਿਸੇ ਵੇਲੇ ਇਹ ਬਿਲਕੁਲ ਕੇਂਦਰ ਸੀ ਪੂਰੇ ਪੰਜਾਬ ਦਾ, ਪਰ ਇਸ ਵੇਲੇ ਅਸੀਂ ਲਾਹੌਰ ਤੋਂ ਸਿਰਫ ਸੋਲਾਂ ਕਿਲੋਮੀਟਰ ਉਰਲੇ ਪਾਸੇ ਬੈਠੇ ਹਾਂ ਤੇ ਇਹਨੂੰ ਬਾਰਡਰ ਏਰੀਆ ਕਿਹਾ ਜਾਂਦਾ ਹੁਣ ਤਾਂ। ਤੇ ਉਸ ਜਿਹੜਾ ਸੀ ਸੰਤਾਲੀ ਦਾ ਜਿਹੜਾ ਗ੍ਰਹਿਣ ਸੀ ਉਹ ਲੱਗਿਆ, ਉਹ ਮੇਰੇ ਖਿਆਲ ਇਸ ਨੂੰ ਸਾਡੇ ਪ੍ਰੀਤਨਗਰ ਨੂੰ ਸਭ ਤੋਂ ਵੱਧ ਗ੍ਰਹਿਣਿਆ ਇਹ ਤੇ ਇਹ ਪ੍ਰਭਾਵਿਤ ਹੋਇਆ। ਤਾਂ ਤੁਸੀਂ ਸਾਡੇ ਨਾਲ ਇਹ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹਿਰਦੇਪਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।